Welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਜੈਕ ਵਾਲੀ ਟਰਾਲੀ ਆ, 11-6 ਆ। ਸਾਰੀ ਵੀਡੀਓ ਜ਼ਰੂਰ ਵੇਖੋ, ਐਂਡ ਤੇ ਆਪਣਾ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਵੀ ਦਵਾਂਗੇ, ਉਹ ਨੋਟ ਕਰਕੇ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ। ਵੀਡੀਓ ਦੇਖਣ ਤੋਂ ਪਹਿਲਾਂ ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਤੇ ਜਾਂ ਬਾਕੀ ਕਿਸੇ ਵੀਰ ਭਰਾ ਨੇ ਖੇਤੀ ਮਸ਼ੀਨਰੀ ਦੀ ਐਡ ਲਗਾਉਣੀ ਹੋਵੇ ਤੇ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਆਪਣਾ WhatsApp number screen ਤੇ ਚੱਲ ਰਿਹਾ, ਉਹਦੇ ਤੇ ਭੇਜ ਸਕਦੇ ਹੋ। ਤੁਹਾਡੀ ਐਡ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਲੱਗ ਜੂ। ਬਾਕੀ ਇਹ 11 ਫੁੱਟੀ ਜੈਕ ਵਾਲੀ ਟਰਾਲੀ ਸੇਲ ਵਾਸਤੇ ਆ, ਬਹੁਤ ਜਾਇਜ਼ ਡਿਮਾਂਡ ਆ ਵੀਰਾਂ ਦੀ। ਬਾਕੀ ਸਾਰੀ ਜਾਣਕਾਰੀ ਕੱਲੀ ਕੱਲੀ ਦਿੰਨੇ ਆ, ਉਸ ਤੋਂ ਬਾਅਦ ਤੁਹਾਨੂੰ ਰੇਟ ਵਗੈਰਾ, ਏਰੀਆ ਸਾਰਾ ਕੁਝ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਿਹਾ ਜੀ। ਇਹ 11 ਫੁੱਟੀ ਟਰਾਲੀ ਆ, ਵਿਕਾਊ ਆ, ਜੈਕ ਵਾਲੀ ਟਰਾਲੀ ਆ ਜੀ। ਗਾਡਰਾਂ ਦੀ ਚੈਸੀ ਬਣੀ ਹੋਈ ਆ, 8-4 ਦੇ ਬਿਲਕੁਲ ਨਵੇਂ ਗਾਡਰ ਲੱਗੇ ਆ, ਕੋਈ ਪੁਰਾਣਾ ਮਾਲ ਨਹੀਂ ਲੱਗਿਆ ਟਰਾਲੀ ਤੇ। ਟਰਾਲੀ ਆਪਣੀ 2025 ਦੇ ਵਿੱਚ ਬਣੀ ਸੀਗੀ, 8-10 ਮੰਥ ਪੁਰਾਣੀ ਟਰਾਲੀ ਆ, ਕਣਕ ਤੇ ਚੱਲੀ ਹੋਈ ਟਰਾਲੀ ਆ ਜੀ। ਬਾਕੀ ਦੇਖ ਲਓ, ਟਰਾਲੀ ਚਾਰ ਚਫੇਰੋਂ ਬਿਲਕੁਲ ਸਾਫ਼ ਸੁਥਰੀ ਪਈ ਟਰਾਲੀ। ਜੇ ਗੱਲ ਕਰੀਏ ਆਪਾਂ ਇਹਦੇ, ਲੱਗੀ ਹੋਈ ਜੀ ਪੱਤੀ, 3 ਸੂਤ ਮੋਟੀ 2 ਇੰਚੀ ਪੱਤੀ ਲੱਗੀ ਹੋਈ ਆ। ਬਾਕੀ ਲੋਹਾ ਸਾਰਾ ISI ਮਾਰਕਾ ਲੱਗਿਆ, ਸਾਹਿਲ ਦੇ ਗਾਡਰ ਲੱਗੇ ਹੋਏ ਜੀ, ਦੇਖ ਸਕਦੇ ਹੋ। ਤੇ ਆਪਣੇ ਹੁੱਕ ਪਈ ਹੋਈ ਆ, ਮਸ਼ੀਨੀ ਹੁੱਕ ਆ ਇਹ ਆਪਣੀ, 2.5 ਇੰਚੀ ਮੋਟੀ ਹੁੱਕ ਪਈ ਹੋਈ ਆ। 8-4 ਦੇ ਗਾਡਰ ਆ ਇਹ। ਟਰਾਲੀ ਜਿਹੜੀ ਆਪਣੀ ਸਾਈਡ ਤੇ ਚਾਦਰ ਲੱਗੀ ਹੋਈ ਆ, ਇਹ ਲੱਗੀ ਹੋਈ ਆ ਜੀ 12 ਗੇਜ। ਚਾਦਰ ਟਾਟਾ ਦੀ ਲੱਗੀ ਹੋਈ ਆ ਸਾਰੀ ਤੇ ਸਾਈਡ ਤੇ 12 ਗੇਜ ਲੱਗੀ ਹੋਈ ਹੈ। ਉੱਪਰ ਵਿੱਡ ਸੇ ਦੇਖ ਸਕਦੇ ਹੋ, ਇਹ ਆਪਣਾ 3 ਫੁੱਟ ਵਿੱਡ ਲੱਗਿਆ ਹੋਇਆ, ਜਾਲੀ ਸਟੀਲੀ ਲੱਗੀ ਵੀ ਆ। ਬਾਕੀ ਵਿੱਡ ਵੀ ਪੂਰਾ ਮਜ਼ਬੂਤ ਬਣਿਆ ਹੋਇਆ। ਅੱਗੇ ਆਪਾਂ ਗੱਲ ਕਰ ਲਈਏ ਟਾਇਰਾਂ ਦੀ। ਟਾਇਰ 1020 ਦੇ ਆਪਣੇ, ਦੇਖ ਸਕਦੇ ਹੋ, ਬੇਦਾਗ ਟਾਇਰ ਆ, ਪੂਰੇ ਬਿਲਕੁਲ ਸਾਫ਼ ਟਾਇਰ ਆ, ਕੋਈ ਕੱਟ ਵਗੈਰਾ ਹੈ ਨਹੀਂਗਾ, ਬੇਦਾਗ ਟਾਇਰ, 1020 ਦੇ ਟਾਇਰ ਆ ਅਪੋਲੋ ਦੇ। ਤੇ ਦੇਖ ਸਕਦੇ ਹੋ ਬਾਕੀ ਕੜੇ ਵਾਲੇ ਰਿਮ ਆ ਜੀ, ਟਰੱਕ ਵਾਲੇ ਡਬਲ ਕੜੇ ਵਾਲੇ ਰਿਮ, ਰੀਜਨਲ ਕੜੇ ਦੇ ਵਿੱਚ ਇਹ ਰਿਮ ਆਉਂਦੇ ਆ। ਤੇ ਬਾਕੀ ਹੱਬ ਵਗੈਰਾ ਵੀ ਲੰਮੀ ਹੱਬ ਵਾਲਾ ਹਿੱਸਾ ਲੱਗਿਆ ਹੋਇਆ। ਹਿੱਸਾ ਵੀ ਤੁਹਾਨੂੰ ਦਿਖਾਉਣੇ ਆ, ਪੂਰਾ ਚੌੜਾ ਹਿੱਸਾ ਲੱਗਿਆ ਹੋਇਆ, 4 ਇੰਚੀ ਹਿੱਸਾ ਲੱਗਿਆ ਹੋਇਆ, ਦੇਖ ਸਕਦੇ ਹੋ, 4 ਇੰਚੀ ਹਿੱਸਾ ਲੱਗਿਆ ਹੋਇਆ ਪੂਰਾ। ਤੇ ਸਾਈਜ਼ ਵੀ ਫੁੱਲ ਆਪਣਾ, ਦੇਖ ਸਕਦੇ ਹੋ, ਟਾਇਰ ਥੋੜੇ ਜਿਹੇ ਅੰਦਰ ਆ ਕੰਨੀਆਂ ਤੋਂ। ਤੇ ਗਾਡਰ ਦੇਖ ਸਕਦੇ ਹੋ, ਥੱਲੋਂ ਵੀ ਟਰਾਲੀ ਪੂਰੀ ਸਾਫ਼ ਸੁਥਰੀ ਆ, ਦੇਖ ਸਕਦੇ ਹੋ। ਚੈਨਰ ਵਗੈਰਾ 1.5-3 ਦੇ ਚੈਨਰ ਲੱਗੇ ਹੋਏ ਆ। ਤੇ ਇਹ ਵੀ ISI ਮਾਰਕਾ ਸਾਰਾ ਲੋਹਾ ਲੱਗਿਆ ਹੋਇਆ। ਗੱਲ ਕਰ ਲਈਏ ਆਪਾਂ ਜੈਕ ਦੀ। ਜੈਕ ਆਪਣਾ ਲੱਗਿਆ ਦੋਵਾਂ ਵਾਲਾ, ਟੂ ਸਟ੍ਰੋਕ ਜੈਕ ਆ ਜੀ ਇਹ, ਹਾਈ ਸਪੀਡ ਜੈਕ ਆ ਧੀਮਾਨ ਕੰਪਨੀ ਦਾ। ਤੁਸੀਂ ਦੇਖ ਸਕਦੇ ਹੋ ਜੈਕ ਵਗੈਰਾ ਵੀ ਪੂਰਾ ਵਧੀਆ ਚੰਗਾ ਲੱਗਿਆ ਹੋਇਆ, ਦੇਖ ਸਕਦੇ ਹੋ ਸਪੋਰਟਾਂ ਵਗੈਰਾ ਲੱਗੀਆਂ ਹੋਈਆਂ ਜੈਕ ਨੂੰ।
ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਦੋਨੋਂ ਟਾਇਰਾਂ ਦੀ ਕੰਡੀਸ਼ਨ ਸੇਮ ਆ, ਬੇਦਾਗ ਟਾਇਰ ਆ, ਪੂਰਾ ਵਜਨ ਚੱਕਣ ਵਾਲੇ ਟਾਇਰ ਆ। ਵਿੱਡ ਵਗੈਰਾ ਤੁਸੀਂ ਦੇਖ ਹੀ ਸਕਦੇ ਹੋ। ਰੰਗ ਦੀ ਗੱਲ ਕਰੀਏ, ਪੇਂਟ ਵਗੈਰਾ ਵੀ ਚੰਗਾ, SD company ਦਾ ਪੇਂਟ ਹੋਇਆ ਵਿਆ। ਡਾਲਾ ਖੁੱਲਦਾ ਜੀ ਇਹਦਾ ਸਾਈਡ ਤੇ, ਦੋਨੇ ਡਾਲੇ ਸਾਈਡ ਤੇ ਖੁੱਲਦੇ ਆ ਇੱਕ ਪਾਸੇ ਨੂੰ। ਤੇ ਦੇਖ ਸਕਦੇ ਹੋ ਚਾਦਰ ਲੱਗੀ ਹੋਈ ਹੈ ਜੀ ਥੱਲੇ, 10 ਗੇਜ ਦਾ ਫਰਸ਼। ਇਹ ਦੇਖ ਸਕਦੇ ਹੋ ਇੱਕ ਪੀਸ ਫਰਸ਼ ਆ, ਬਿਨਾਂ ਜੋੜ ਤੋਂ ਆ, ਕਿਤੇ ਕੋਈ ਜੋੜ ਵਗੈਰਾ ਹੈ ਨਹੀਂ, ਦੇਖ ਸਕਦੇ ਹੋ ਤੁਸੀਂ। ਆਮ ਨਹੀਂ ਤਾਂ ਇੱਕ ਸਾਈਡ ਤੇ ਇੱਥੇ ਜੋੜ ਪਾਇਆ ਹੁੰਦਾ, ਉਹ ਫਿਰ ਜੋੜ ਤੋਂ ਥੋੜੀ ਗਲਣ ਦੀ ਸਮੱਸਿਆ ਆ ਜਾਂਦੀ, ਛੇਤੀ ਗਲਦਾ ਫਰਸ਼ ਉਹ। ਤੇ ਆਹ ਸਾਰਾ ਇੱਕੋ ਫਰਸ਼ ਆ, ਜ਼ਿਆਦਾਤਰ ਇਹ ਟਰਾਲੀਆਂ 'ਚ ਹੁਣ ਸਾਰੇ ਮਿਸਤਰੀ ਭਰਾ ਆਪਣੇ ਪਾਉਂਦੇ ਪਏ ਆ। ਫਰਸ਼ ਦੀ ਮੋਟਾਈ ਦੇਖ ਸਕਦੇ ਹੋ, ਇਹ ਵੀ 10 ਗੇਜ ਪੂਰੀ ਹੈ। ਜਿਹੜੀ ਆਪਾਂ ਵੀਡੀਓ 'ਚ ਚੀਜ਼ ਕਹੀ ਆ ਤੁਹਾਨੂੰ ਫੁੱਲ ਮਿਲੂਗੀ। ਤੇ ਦੇਖ ਸਕਦੇ ਹੋ ਜਿਹੜੀ ਆਪਣੇ ਅੰਦਰਲੇ ਗਾਡਰ ਆ, ਇਹ ਵੀ ਸਾਈਡ ਦੇ ਆ, ਇਹ ਹੈਗੇ ਜੀ 6.3 ਦੇ, ਬਾਹਰਲੇ 8.4 ਦੇ ਦੇਖ ਸਕਦੇ ਹੋ, ਇਹ 6.3 ਦੇ ਆ। ਤੇ ਥੱਲੜੇ ਹੈਗੇ ਜੀ ਚੈਨਰ ਵਗੈਰਾ ਦੇਖ ਸਕਦੇ ਹੋ, ਰੰਗ ਵਗੈਰਾ ਥੱਲੇ ਵੀ ਪੂਰਾ ਵਧੀਆ ਵੱਜਿਆ ਹੋਇਆ। ਇੱਥੋਂ ਦੇਖ ਸਕਦੇ ਹੋ ਹਿੱਸਾ, ਦੋਨੇ ਟਾਇਰ ਸੇਮ ਹੀ ਆ, ਇੱਕੋ ਜਿੰਨੀ ਗੁੱਡੀ ਪਈ ਆ, ਹਿੱਸਾ ਚੌੜਾ ਵੀ ਪੂਰਾ, ਪਲਟਣ ਦਾ ਕੋਈ ਖਤਰਾ ਨਹੀਂ। ਗਿੱਲੇ ਵਾਹਣ ਵਗੈਰਾ ਵਿੱਚ ਟਰੈਕਟਰ ਦੀ ਲੀਹ ਦੇ ਵਿੱਚ ਆਪਣੀ ਲੀਹ ਆਉਂਦੀ ਹੈ ਜੀ ਇਸ ਹਿੱਸੇ ਦੀ। ਡਾਲਾ ਦੇਖ ਸਕਦੇ ਹੋ, ਇਹ ਵੀ ਪੂਰਾ ਮਜ਼ਬੂਤ ਆ। ਇੱਕ ਸਾਈਡ ਤੇ ਖੁੱਲ ਕੇ ਆਪਣੇ ਇੱਧਰ ਪਿੰਨ ਪੈ ਜਾਂਦੀ ਹੈ ਡਾਲੇ ਦੀ। ਤੇ ਆ ਵੀ ਦੇਖ ਸਕਦੇ ਹੋ ਤੁਸੀਂ ਰਿਮ ਵਗੈਰਾ, ਇਹ ਵੀ ਕੜੇ ਡਬਲ ਵਾਲੇ ਆ, ਟਾਇਰ ਵੀ 1020 ਦਾ, ਅਪੋਲੋ ਕੰਪਨੀ ਦੇ ਟਾਇਰ ਆ। ਟਰਾਲੀ ਸਾਰੀ ਬਿਲਕੁਲ ਚੰਗੀ ਟਰਾਲੀ ਆ ਤੇ ਸਿਰਫ ਕਣਕ ਦੇ ਸੀਜ਼ਨ ਤੇ ਹੀ ਚੱਲੀ ਆ, ਨਵਿਆਂ ਵਰਗੀ ਟਰਾਲੀ ਪਈ ਆ। ਰੇਟ ਵੀ ਬਹੁਤ ਘੱਟ ਆ, ਜੇ ਨਵੀਂ ਬਣਾਉਣ ਜਾਈਏ ਤਾਂ ਆਪਾਂ ਨੂੰ ਘੱਟੋ ਘੱਟ 10-15 ਹਜ਼ਾਰ ਇਸ ਤੋਂ ਮਹਿੰਗੀ ਪਊਗੀ। ਇਹਦਾ ਰੇਟ ਹੈਗਾ ਜੀ 1,28,000 ਰੁਪਈਆ। 14.5 ਕੁਇੰਟਲ ਵਜਨ ਆ, 1,28,000 ਰੁਪਈਆ ਵਜਨ ਰੇਟ ਆ। ਬਾਕੀ ਇਹ ਮੁਕਤਸਰ ਏਰੀਆ ਦੇ ਵਿੱਚ ਖੜੀ ਆ, ਆਪਣਾ ਜ਼ਿਲ੍ਹਾ ਹੈਗਾ ਜੀ ਮੁਕਤਸਰ, ਪਿੰਡ ਮੁਕੰਦ ਸਿੰਘ ਵਾਲਾ, ਮੁਕੰਦ ਸਿੰਘ ਵਾਲੇ ਪਿੰਡ ਦੇ ਵਿੱਚ ਖੜੀ ਆ। ਮਾਲਕ ਵੀਰਾਂ ਦਾ ਨੰਬਰ ਨੋਟ ਕਰ ਲਓ, 9478886538। ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਖਰੀਦ ਸਕਦੇ ਹੋ। ਰੇਟ ਹੈਗਾ ਜੀ 1,28,000। ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊ, 5000 ਰੁਪਏ ਦਾ ਡਿਸਕਾਊਂਟ ਕੀਤਾ ਜਾਊਗਾ ਜੀ। ਵੇਖ ਸਕਦੇ ਹੋ ਟਰਾਲੀ ਸਾਰੀ। ਜੇ ਕਿਸੇ ਕੋਈ ਵੀਰ ਨੇ ਵਿੱਚ ਕੋਈ ਪੁਰਾਣੀ ਟਰਾਲੀ ਕਟਾਉਣੀ ਆ, ਉਹ ਵੀ ਕਟਾ ਸਕਦਾ, ਉਹ ਜਾਇਜ਼ ਰੇਟ ਤੇ ਕੱਟੀ ਜਾਊਗੀ। ਇਹ ਟਰਾਲੀ ਖਰੀਦਣ ਵਾਸਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿਹੜੇ ਵੀਰ ਨੇ ਟਰਾਲੀ ਖਰੀਦਣੀ ਆ, ਤੁਹਾਡੇ ਕਿਸੇ ਰਿਸ਼ਤੇਦਾਰ ਵੀਰ ਨੇ, ਉਹਦੇ ਤੱਕ ਵੀਡੀਓ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਆ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।